ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇੱਕ ਹੋਰ ਸ਼ਬਦ ਦੀ ਵਿਚਾਰ ਕਰਾਂਗੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ Gurbani ਨੂੰ ਸਮਝ ਸਕੀਏ ਤੇ ਗੁਰਮਤਿ ਅਨੁਸਾਰ ਆਪਣੇ ਜੀਵਨ ਨੂੰ ਚਲਾ ਸਕੀਏ। ਗੁਰੂ ਸਾਹਿਬ ਕਿਰਪਾ ਕਰਨ। ਸੋ ਹੁਣ ਸ਼ੁਰੂ ਕਰਦੇ ਹਾਂ ਜੀ। ਇਹ ਸ਼ਬਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 132 ਅੰਗ ਤੇ ਦਰਜ ਹੈ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ ਕਿ ਸਰੀਰ ਦੀ ਜਿਹੜੀ ਸੁੰਦਰਤਾ ਹੈ, ਆਹ ਜਿਹੜਾ ਸਾਡਾ ਸਰੀਰ ਹੈ, ਇਹਦੀ ਸੁੰਦਰਤਾ ਬਾਰੇ ਦੱਸਦੇ ਨੇ ਵੀ ਇਹ ਸਰੀਰ ਦੀ ਸੁੰਦਰਤਾ ਅਸਲ ਸੁੰਦਰਤਾ ਨਹੀਂ ਹੈ। ਅਸਲੀ ਸੁੰਦਰਤਾ ਉਦੋਂ ਹੋਵੇਗੀ ਜਦੋਂ ਅਸੀਂ ਗੁਰੂ ਸਾਹਿਬ ਦੀ ਬਾਣੀ ਨੂੰ ਪੜ੍ਹਾਂਗੇ, ਗੁਰੂ ਸਾਹਿਬ ਦਾ ਨਾਮ ਜਪਾਂਗੇ, ਸਾਧ ਸੰਗਤ ਵਿੱਚ ਬਵਾਂਗੇ, ਕਿਸੇ ਸਾਧੂ ਦੀ ਸੰਗਤ ਕਰਾਂਗੇ, ਤਾਂ ਉਦੋਂ ਜਿਹੜਾ ਸਾਡਾ ਸਰੀਰ ਹੈ ਉਹ ਸੋਹਣਾ ਬਣੇਗਾ, ਉਦੋਂ ਹੀ ਜਿਹੜੀ ਸੁੰਦਰਤਾ ਜਿਹੜੀ ਆ ਉਹ ਹੋਵੇਗੀ। ਗੁਰੂ ਸਾਹਿਬ ਆਪਣੀ ਪਾਵਨ ਬਾਣੀ ਦੇ ਵਿੱਚ ਸਮਝਾਉਂਦੇ ਨੇ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਕਿ ਉਹੀ ਮਨੁੱਖ ਸੁੰਦਰ ਹਨ ਸਰੀਰ ਕਰਕੇ ਜੋ ਸਾਧ ਸੰਗਤ ਦੇ ਵਿੱਚ ਬਹਿੰਦੇ ਹਨ। ਸੰਗਤ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਹੁੰਦੀ ਹੈ ਸਾਧੂ ਦੀ ਸੰਗਤ, ਇੱਕ ਹੁੰਦੀ ਹੈ ਸਤ ਸੰਗਤ। ਸਾਧੂ ਸੰਗਤ ਕੀ ਹੁੰਦੀ ਹੈ ਕਿ ਕਿਸੇ ਮਹਾਂਪੁਰਸ਼ ਦੀ, ਕਿਸੇ ਸਾਧੂ ਦੀ ਸੰਗਤ ਹੁੰਦੀ ਹੈ, ਜਿਹਦੇ ਵਿੱਚ ਮਹਾਂਪੁਰਸ਼ ਜਿਹੜੇ ਹਨ, ਸਾਧੂ ਹਨ ਜਿਹੜੇ, ਉਹ ਆਪਣੇ ਪਾਵਨ ਵਚਨਾਂ ਰਾਹੀਂ, ਪਾਵਨ ਉਪਦੇਸ਼ਾਂ ਰਾਹੀਂ ਸਮਝਾਉਂਦੇ ਹਨ, Gurbani ਦਾ ਆਰਾਧਨ ਕਰਦੇ ਹਨ, Gurbani ਰਾਹੀਂ ਸੰਗਤ ਨੂੰ ਪ੍ਰੇਰਦੇ ਹਨ। ਇੱਕ ਸੰਗਤ ਹੁੰਦੀ ਹੈ ਸਤ ਸੰਗਤ, ਜੋ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਹੀ ਜਿਹੜੀ ਉਹ ਸੰਗਤ ਹੁੰਦੀ ਹੈ, ਜਿਹਦੇ ਵਿੱਚ ਜਿਹੜੇ ਹਨ ਸੰਗਤ ਜਿਹੜੀ ਹੈ ਉਹ ਬੈਠ ਕੇ ਗੁਰੂ ਸਾਹਿਬ ਦਾ ਪਾਠ ਕਰਦੀ ਹੈ, ਗੁਰੂ ਸਾਹਿਬ ਦਾ ਜਸ ਸਰਵਣ ਕਰਦੀ ਹੈ। ਉਹ ਹੁੰਦੀ ਹੈ ਸਤ ਸੰਗਤ। ਇੱਕ ਹੁੰਦੀ ਹੈ ਸਾਧ ਦੀ ਸੰਗਤ। ਸੋ ਇਸ ਪਾਵਨ ਸ਼ਬਦ ਦੇ ਵਿੱਚ ਗੁਰੂ ਸਾਹਿਬ ਨੇ ਸਾਧੂ ਦੀ ਸੰਗਤ ਦੀ ਗੱਲ ਕੀਤੀ ਹੈ ਕਿ ਉਹੀ ਮਨੁੱਖ ਸੁੰਦਰ ਬਣ ਜਾਂਦੇ ਨੇ ਸਰੀਰ ਕਰਕੇ ਤੇ ਮਨ ਕਰਕੇ ਵੀ, ਜੋ ਸਾਧੂ ਦੀ ਸੰਗਤ ਕਰਦੇ ਹਨ। ਜਦੋਂ ਅਸੀਂ ਕਿਸੇ ਸਾਧੂ ਦੀ ਸੰਗਤ ਕਰਾਂਗੇ ਤਾਂ ਉਦੋਂ ਹੀ ਸਾਡਾ ਜਿਹੜਾ ਜੀਵਨ ਬਦਲੇਗਾ, ਉਸ ਤੋਂ ਪਹਿਲਾਂ ਨਹੀਂ। ਉਸ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਜੀਵਨ ਹੈ ਉਹ ਵਿਕਾਰਾਂ ਦੇ ਵਿੱਚ ਹੀ ਰਹੇਗਾ। ਵਿਕਾਰ ਕਿਹੜੇ ਹਨ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਪੰਜ ਵਿਕਾਰ ਹਮੇਸ਼ਾ ਸਾਨੂੰ ਘੇਰੀ ਰੱਖਦੇ ਹਨ। ਸੋ ਇਹਨਾਂ ਤੋਂ ਬਚਣ ਦਾ ਸਿਰਫ ਇੱਕ ਹੀ ਹੱਲ ਹੈ ਕਿ ਸਾਨੂੰ ਸਾਧੂ ਦੀ ਸੰਗਤ ਕਰਨੀ ਚਾਹੀਦੀ ਹੈ। ਸਾਧੂ ਜਿਹੜਾ ਹੈ, ਮਹਾਂਪੁਰਸ਼ ਜਿਹੜੇ ਹਨ, ਉਹ ਸਾਨੂੰ ਸਿੱਧੇ ਰਸਤੇ ਪਾਉਂਦੇ ਹਨ, ਉਹਨਾਂ ਰਾਹੀਂ ਸਾਨੂੰ ਗਿਆਨ ਮਿਲਦਾ ਹੈ, ਕਿਉਂਕਿ ਉਹ ਵੀ ਪਰਮਾਤਮਾ ਵੱਲੋਂ, ਗੁਰੂ ਸਾਹਿਬ ਵੱਲੋਂ ਉਹਨਾਂ 'ਤੇ ਮਹਾਰਾਜ ਦੀ ਬਖਸ਼ਿਸ਼ ਹੁੰਦੀ ਹੈ, ਕਿਰਪਾ ਹੁੰਦੀ ਹੈ ਤੇ ਉਹ ਪਰਮਾਤਮਾ ਵੱਲੋਂ ਵੀ ਜਿਹੜੇ ਹਨ ਸੰਸਾਰ ਦਾ ਕਲਿਆਣ ਕਰਨ ਵਾਸਤੇ, ਸੰਸਾਰ ਨੂੰ ਤਾਰਨ ਵਾਸਤੇ ਧਰਤੀ 'ਤੇ ਆਉਂਦੇ ਹਨ। ਸੋ ਉਹਨਾਂ ਦਾ ਜਿਹੜਾ ਉਪਦੇਸ਼ ਜ਼ਰੂਰ ਸਰਵਣ ਕਰਨਾ ਚਾਹੀਦਾ ਹੈ, ਉਹਨਾਂ ਦੀ ਸੰਗਤ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਕਿ ਸਾਡਾ ਵੀ ਜਿਹੜਾ ਜੀਵਨ ਹੈ ਉਹ ਬਦਲ ਸਕੇ, ਅਸੀਂ ਵੀ ਸਰੀਰ ਕਰਕੇ, ਮਨ ਕਰਕੇ ਸੁੰਦਰ ਬਣ ਸਕੀਏ ਤੇ ਗੁਰੂ ਸਾਹਿਬ ਨੂੰ ਸੋਹਣੇ ਲੱਗੀਏ। ਸੋ ਇਸ ਕਰਕੇ ਸਾਨੂੰ ਜ਼ਰੂਰ ਸਾਧੂ ਦੀ ਸੰਗਤ ਕਰਨੀ ਚਾਹੀਦੀ ਹੈ ਤਾਂ ਕਿ ਸਾਡਾ ਸਰੀਰ ਤੇ ਮਨ ਦੋਵੇਂ ਸੁੰਦਰ ਬਣ ਸਕਣ, ਸਾਡਾ ਹਿਰਦਾ ਸ਼ੁੱਧ ਹੋ ਜਾਵੇ। ਸੋ ਗੁਰੂ ਸਾਹਿਬ ਦੀ ਕਿਰਪਾ ਨਾਲ ਵਿੱਚ Gurbani ਦੀ ਵਿਚਾਰ ਕੀਤੀ ਗਈ ਹੈ, ਪਾਵਨ ਸ਼ਬਦ ਦੀ ਵਿਚਾਰ ਕੀਤੀ ਗਈ ਹੈ। ਸੋ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਸਾਹਿਬ ਤੇ ਸੰਗਤ ਬਖਸ਼ਣਯੋਗ ਹੈ, ਬਖਸ਼ ਲੈਣ ਜੀ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਇਤਨੇ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।